ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਜ਼ਰੂਰੀ ਕਰਿਆ ਕਰੋ, ਇੱਕ ਟਾਈਮ ਦੋ ਟਾਈਮ ਕਰਕੇ ਫੇਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਹੀ ਕਿਸੇ ਦਾ ਫਾਇਦਾ ਆ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਕਾਲੇ ਦੇ ਫਾਰਮ ਤੇ ਫਿਰੋਜ਼ਪੁਰੀਆਂ ਦੇ ਤੇ ਪਹੁੰਚੇ ਆ। ਤਿੰਨ ਚਾਰ ਪਸ਼ੂ ਉੱਥੇ ਹੈਗੇ ਨੇ, ਤੁਹਾਡੇ ਨਾਲ ਡਿਟੇਲ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ।
ਬੰਦ।
ਬਾਈ ਜੀ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ਼੍ਰੀ ਅਕਾਲ ਵੀਰ ਜੀ। ਆ ਸੰਧੂ ਸਾਹਿਬ ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਮੈਂ ਨਾ ਕਿਰਪਾ ਇਹਦੇ।
ਐਡਰੈਸ ਕਰੀਏ ਨੋਟ।
ਹਾਂਜੀ ਦੱਸ।
ਪਿੰਡ?
ਪਿੰਡ ਛੰਨਾ ਸਾਂਦਾ ਮਿਰਜ਼ਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਬਾਈ?
ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਇਕਤਾਲੀ।
ਕਿੰਨੇ ਪਸ਼ੂ ਪਾਉਣੇ ਆ?
ਤਿੰਨ ਵੀਰ ਜੀ ਪਾਉਣੀਆਂ ਜੀ ਵਹਿੜਾਂ ਸੂਣ ਵਾਲੀਆਂ ਜੀ, ਦੂਜੇ ਦੂਜੇ ਸੂਏ।
ਠੀਕ ਆ, ਤੇ ਮੈਂ ਪਾਉਣੀ ਤੇ ਨਹੀਂ?
ਨਹੀਂ, ਇਹ ਸਕੀਮ ਨਹੀਂ ਹੈਗੀ ਮਾਈ।
ਨਹੀਂ ਜੀ, ਮੱਝ ਨਹੀਂ ਪਾਉਣੀ ਹੈ ਘਰੇ।
ਠੀਕ ਆ, ਇਹ ਤਿੰਨੇ ਵਹਿੜਾਂ ਹੀ ਆ।
ਹਾਂਜੀ,
ਹਾਂਜੀ,
ਠੀਕ ਆ, ਤੇ ਇਹ ਤੋਂ ਵਹਿੜ ਤੋਂ ਸ਼ੁਰੂਆਤ ਕਰੀਏ ਤੇ ਸੂਆ ਕਿੰਨਵਾਂ ਬਾਈ?
ਦੂਜੇ ਸੂਏ ਵੈੜ ਜੀ ਸੂਣਾ ਜੀ, ਪੰਜ ਚਾਰ ਦਿਨ ਲੈ ਜੇਗੀ ਸੂਣ ਚ ਜੀ।
ਹਾਂ ਹਾਂ
ਪਹਿਲੇ ਸੂਏ ਦਿੱਤਾ ਇੱਕੀ ਬਾਈ ਕਿਲੋ ਦੁੱਧ ਜੀ, ਐਤਕੀ ਚਵਾਈ ਗਈ ਚੌਵੀ ਪੱਚੀ ਕਿਲੋ ਅੱਗੋਂ ਅਗਲੇ ਸਾਂਭ ਦੇ ਸਿਰੇ।
ਹਾਂ, ਲਓ ਜੀ ਖੋਲੋ।
ਖਾਣਾ ਇੱਕ ਨੰਬਰ ਖੋਲ।
ਖੁੱਲ ਗਏ ਜੀ।
ਹੂੰ, ਖੋਲੋ ਖੋਲੋ ਜੀ, ਤੋਰਾ। ਲਓ ਜੀ ਤੋਰ ਦੋ। ਬਾਕੀ ਢਿੱਲ ਢੁੱਲ ਸੱਜਣੋ ਕਾਫੀ ਪਈ ਆ, ਦੁੱਧ ਦੇ ਐਡ ਗਈ ਆ ਜੀ, ਦੁੱਧ ਦੀ ਕੋਈ ਗਰੰਟੀ ਇੱਕ
ਹਾਲੇ ਪੰਜ ਚਾਰ ਦਿਨ।
ਹਾਂ, ਨਹੀਂ ਜੀ, ਗਰੰਟੀ ਕਰਦੀ।
ਦੀ ਨਹੀਂ ਆ, ਥਣਾਂ ਦੀ ਗਰੰਟੀ ਆ। ਠੀਕ ਆ ਜੀ, ਦੁੱਧ ਹੁੰਦਾ ਆਪਣੀ ਸੇਵਾ ਦਾ।
ਹਾਂਜੀ, ਬਸ
ਲਓ ਜੀ,
ਵੈੜ ਦੀ ਚਮਕ
ਲਿਓ ਬਾਈ ਜੀ,
ਆਰਡਰ ਵੇਖੋ।
ਬਹੁਤ ਸੋਹਣੀ ਵਹਿੜ ਆ, ਪ੍ਰਿੰਟ ਪ੍ਰਿੰਟ ਬੜਾ ਸੋਹਣਾ ਲੱਗਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ
ਬਹੁਤ ਸੋਹਣਾ ਜੀ ਸੰਧੂ ਸਾਹਿਬ, ਲੇਵਾ ਵੇਖ
ਹੂੰ, ਪ੍ਰਿੰਟ ਬੜਾ ਸੋਹਣਾ ਆਇਆ, ਜਾਤ ਪਾਤ ਵਾਲੀ ਵਹਿੜ ਆ।
ਹਾਂਜੀ
ਪੂਰੀ ਪੂਰੀ ਸੰਧੂ ਸਾਹਿਬ, ਔਰ ਲੇਵਾ ਵੇਖੋ, ਥਾਂ ਲੇਵਾ, ਇਹ ਦਿਨ ਦਾ ਅੱਠ ਲੈ ਜਾਣੇ ਸਰ।
ਹੂੰ, ਜਾਤ ਪਾਤ ਹੈ ਪੂਰੀ, ਫਾੜੀ ਵਾਲਾ ਚੱਡਾ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਫਾੜੀ ਵਾਲਾ ਢਿੱਲ ਬਹੁਤ।
ਹੂੰ ਹਾਂ ਠੀਕ ਆ। ਤੇ ਰੇਟ ਬਾਈ ਕੀ ਰਹਿ ਗਿਆ?
ਬਾਈ ਜੀ, ਇਹਦਾ ਮੁੱਲ ਕਿਹੜਾ ਦੇਣ ਨੂੰ ਭਾਵੇਂ ਸੱਤਰ ਪਝੱਤਰ ਮੰਗੀ ਹੈ ਕਿ ਕਿਹੜੀ ਦੇਣੀ ਹੈ, ਪੈਂਹਠ ਹਜ਼ਾਰ ਕਰਦੇ ਆ।
ਪੈਂਹਠ ਹਜ਼ਾਰ?
ਹਾਂਜੀ,
ਹਾਂਜੀ ਹਾਂਜੀ।
ਹਾਂ ਨਾ,
ਹਾਂ ਨਾ ਕੋਈ ਯਾਰ ਸੰਧੂ ਸਾਹਿਬ ਛੋਟ ਕਰ ਦਈਏ।
ਬਾਹਠ ਬਾਹਠ ਕਰ ਦਈਏ,
ਨਹੀਂ ਧੱਕਾ ਹੈ, ਮੈਂ ਨਾ ਧੱਕਾ ਹੀ।
ਬੈਠ ਦਾ ਕੱਦ
ਬਾਹਠ ਕਰ ਦਈਏ।
ਚੱਲ ਖੁਸ਼ ਹੈ ਤੇ ਫਿਰ ਕੀ ਹੈ,
ਵੇਖੋ ਪੂਰਾ।
ਖੁਸ਼ ਆ।
ਕੋਈ ਗੱਲ।
ਆ ਗਈ ਜਰਸੀ ਆ ਨਾ,
ਹਾਂਜੀ,
ਹਾਂ ਹਾਂਜੀ, ਹੋਰ ਇਹ
ਖੁੱਲ ਗਏ ਇਹਨੂੰ। ਸੂਆ ਕਣਵਾ ਆ ਗਿਆ,
ਦੂਜਾ ਵੀਰ ਜੀ।
ਤੀਜਾ ਸੂਆ ਸੰਧੂ।
ਕਾਲੀ ਜਰਸੀ ਆ ਗਈ ਨਾ, ਬਲੈਕ ਚ ਆ ਗਈ ਇਹ।
ਹਾਂਜੀ, ਵੇਖੋ ਜੀ,
ਹਾਂਜੀ,
ਲਓ ਜੀ
ਮੈਂ ਲੇਵਾ ਨਾ ਗਾਂ ਨੂੰ ਲਾਉਣਾ ਪਛਾਣ ਨੂੰ।
ਠੀਕ ਆ।
ਹਾਲੇ ਤਿੰਨ ਚਾਰ ਦਿਨ ਦਾ ਜੀ ਸੂਣ ਚ ਜੀ।
ਲਓ ਜੀ, ਲਓ ਸੱਜਣੋ, ਵੈੜ ਵਾਕਈ ਬੜੀ ਸੋਹਣੀ ਆ, ਫਾੜੀ ਵਾਲਾ ਚੱਡਾ, ਤਿੰਨ ਚਾਰ ਦਿਨ ਖੜੂਗੀ।
ਹਾਂਜੀ ਹਾਂਜੀ, ਉਹਨੇ ਗਾਂ ਤੋਂ ਉਹਨੇ ਪਛਾਣ ਤੇ ਕੱਦ ਪੂਰਾ ਪੰਜਾਬ ਵਾਲੀ ਜਰਸੀ ਆ।
ਲੇਵਾ ਬੜਾ ਸੋਹਣਾ ਕਰਮ ਵਾਲੀ ਦਾ ਹਨਾ। ਹਾਂ ਲੈ ਆਓ, ਬਿਲਕੁਲ ਬਿਲਕੁਲ
ਪੰਜਾਬ ਵਾਲੀ ਜਰਸੀ ਹੈ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਪੰਜਾਬ ਵਾਲੀ ਆ।
ਹਾਂਜੀ, ਹਾਂ ਪੰਜਾਬ ਵਾਲੀ ਆ।
ਹਾਂਜੀ,
ਦੋ ਚਾਰ ਦਿਨ ਲੈ ਜੂਗੀ ਹਨਾ।
ਆ ਲੈ ਜੀ ਦੋ ਚਾਰ ਦਿਨ ਸੰਧੂ ਸਾਹਿਬ। ਲੇਵਾ ਵੇਖੋ, ਅਗਲਾ ਆਂਦਾ ਕਿਵੇਂ ਚੋਣ ਵਾਲੀ ਖਿਲਾਰੀ ਹੁੰਦੀ ਹੈ, ਕਿਹੜੇ ਹਿਸਾਬ ਨਾਲ ਹੈ।
ਵਾਕਿਆ ਵਾਕਿਆ ਗੱਬਣ ਨੂੰ ਲੇਵਾ ਬੜਾ ਸੋਹਣਾ ਲੱਗਾ, ਢਿੱਲ ਬੜੀ ਆ।
ਹਾਂ ਹਾਂ, ਵੇਖੋ ਲੇਵਾ ਸੰਧੂ ਸਾਹਿਬ, ਵੇਖੋ ਅਜੇ ਅਜੇ ਵੇਖ।
ਹਾਂਜੀ
ਤੇ ਰੇਟ?
ਹਾਂਜੀ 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 ਇਹਦਾ ਰੇਟ ਜੀ ਕਿਹੜਾ ਸੰਧੂ ਸਾਹਿਬ? ਪਚਵੰਜਾ ਹਜ਼ਾਰ ਮੁੱਲ, ਭਾਵੇਂ ਸੱਤਰ ਪਝੱਤਰ ਕਰ ਲਈਏ, ਪਚਵੰਜਾ ਹਜ਼ਾਰ ਹੈ ਜੀ।
ਅੱਛਾ ਹਾਂ ਨਾ
ਹਾਂ ਨਾ ਸੰਧੂ ਸਾਹਿਬ, ਕੋਈ ਹਜ਼ਾਰ ਛੋੜ ਕਰ ਦਿਓ।
ਬਵੰਜਾ ਦੀ
ਪੱਕਾ ਮੈਂ ਸੰਧੂ ਸਾਹਿਬ ਨਾ।
ਯਾਰ ਧੱਕਾ ਹੈ ਯਾਰ।
ਜਾਣ ਦੇ, ਬਵੰਜਾ ਦੀ।
ਚੱਲ ਠੀਕ ਸੰਧੂ ਸਾਹਿਬ, ਤੁਸੀਂ ਆਂਦੇ
ਆ ਗਈ ਜਰਸੀ ਪੰਜਾਬ ਵਾਲੀ ਹਨਾ,
ਨਾ
ਹਾਂਜੀ ਹਾਂਜੀ
ਇਹ ਰੈੱਡ ਬਰਾਊਨ, ਥਾਂ ਥੂਣ ਚੰਗਾ ਜੱਟ ਇਹਦਾ ਵੀ ਲੱਗਾ ਮਟਿਆਈ ਦੇ ਵਿੱਚ ਪੂਰਾ ਨਾ।
ਹਾਂਜੀ।
ਪੂਰਾ ਜੀ
ਬਾਕੀ ਇੰਨਾ ਕਿ ਦੇਣੇ ਪੰਦਰਾਂ ਖੜ ਸਕਦੀ ਆ, ਲੈ ਜਾਓ ਨਾ ਪੰਦਰਾਂ ਦਿਨ
ਲੈ ਜੇ ਕਿ ਵੈਸੇ ਹੋ ਸਕਦਾ ਹਫਤੇ 'ਚ ਵੀ ਆ ਜੇ।
ਹਫਤਾ ਕੀ ਲਊ ਸੰਧੂ ਸਾਹਿਬ, ਹਫਤਾ ਹੀ ਲਊ। ਚੱਲ ਪੰਦਰਾਂ ਕਿਲੋ, ਪਰ ਹਫਤਾ ਕੀ ਲਊ।
ਰਾਜੀ ਸੌਖੀ ਵੇਖੋ ਪੂਰੀ।
ਰੱਤ ਪੇਤ ਵਾਲੀ ਵੈੜ, ਪੰਜਾਬ ਵਾਲੀ ਵੱਡੀ ਵੈੜ ਏ।
ਲੈ ਆ, ਵੱਡੀ ਵੱਡੀ ਪੂਰੀ ਹਨਾ।
ਹਾਂਜੀ ਹਾਂਜੀ
ਇਹ ਵੀ ਦੂਜਾ ਸੂਆ ਜੀ।
ਹੂੰ ਬਿਲਕੁਲ
ਆ ਵੱਡੀ ਪਲੀ ਬਹੁਤ, ਵੱ- ਕੱਦ ਵੀ ਪੂਰਾ ਹੈ।
ਹਾਂ। ਨਹੀਂ ਰਾਜੀ ਰਾਜੀ ਬਾਜੀ ਆ ਪੂਰੀ ਸਿਰਾ,
ਹਾਂਜੀ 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 ਹਾਂਜੀ
ਸੀਲ ਤੋਂ।
ਤੇ ਦਿਨ ਲੈ ਜਾਣੇ ਆ, ਬਾਕੀ ਬਣੂ ਚੰਗੀ।
ਆ ਬੜੀ ਬਣੂ ਸੰਧੂ ਸਾਹਿਬ, ਬਹੁਤ ਜ਼ਿਆਦਾ ਬਣੂ, ਤੇ ਕੱਦ ਵੀ ਪੂਰਾ ਵੱਡਾ ਏ, ਇਹੜੀ ਛੋਟੀ ਜਿਹੀ ਬੱਚੀ ਆ।
ਹੂੰ ਹਾਂ ਵੱਡੀ ਆ। ਇਹ ਰੇਟ ਬਾਈ ਕਿੰਨਾ?
ਇਹਦਾ ਮੁੱਲ ਸੰਧੂ ਸਾਹਿਬ ਕਿਹੜੀ ਦੇਣੀ ਹੈ? ਮੁੱਲ ਇਹਦਾ ਵੀ ਭਾਵੇਂ ਪੈਂਹਠ ਸੱਤਰ ਕੀਤੀ ਜਾਈਏ, ਕਿਹੜੀ ਦੇਣੀ ਹਾਂ ਤੋਂ ਨਾ ਸਾਢੇ ਬਵੰਜਾ ਹਜ਼ਾਰ ਦੀ ਹੋਊ।
ਹੂੰ
ਹਾਂ,
ਨਹੀਂ ਪੂਰੇ ਪੰਜਾਹ ਦੀ ਦਈਏ।
ਨਾ ਸੰਧੂ ਸਾਹਿਬ ਨਾ ਕਰੀਏ।
ਧੱਕਾ ਹੋ ਜਾਣਾ ਜੀ।
ਨਹੀਂ ਪੂਰੇ ਪੂਰੇ ਪੰਜਾਹ ਦੀ ਦਈਏ, ਦੇ ਦਈਏ,
ਚਲ ਠੀਕ ਸੰਧੂ ਸਾਹਿਬ, ਕੋਈ ਕੋਈ ਗੱਲ ਨਹੀਂ,
ਕੱਦ ਕਿਉਂ
ਯਾਦ ਕਰੇ।
ਕੋਈ ਗੱਲ ਨਹੀਂ ਜੀ,
ਹੂੰ
ਥਣ ਵੇਖੋ ਕਿੱਡਾ ਜੀ।
ਪਰ ਵੱਛੀ ਸੰਧੂ ਸਾਹਿਬ।
ਆ ਕੇ ਦਿਹਾੜੀ ਸਾਂਭਣੀ ਆ, ਬੱਚੀ ਵੇਖਦੀ ਪਚਵੰਜਾ ਦੀ ਆ,
ਹਾਂਜੀ ਹਾਂਜੀ ਹਾਂ ਹਾਂ ਹੈਗੀ
ਹਾਂਜੀ,
ਪਰ ਦਿਹਾੜੀ ਸਾਂਭ ਸੂਹ ਕੇ ਅਗਲਾ ਵੇਚ
ਨਹੀਂ ਜੀ।
ਜਿਹੜਾ ਮੇਰਾ
ਲੂ।
ਹਾਂਜੀ ਹਾਂਜੀ ਕਮਾਈ ਕਰ ਕੇ ਲਊ,
ਵੀਰ ਵੇਚਣ ਵਾਲਾ ਲੈ ਗਿਆ, ਉਹ ਵੀ ਕੋਈ ਕਮਾਈ ਕਰ ਸਕਦਾ, ਤੁਹਾਨੂੰ ਪਤਾ ਕਿਸੇ ਟਾਈਮ।
ਠੀਕ ਆ ਸੱਜਣੋ,
ਤਿੰਨਾਂ ਡੰਗਰਾਂ ਦੀ ਕਮਾਈ ਕਰੂ।
ਹਾਂਜੀ।
ਹਾਂ ਚੰਗੇ ਆ ਪਸ਼ੂ, ਵੈੜਾਂ ਬੂੜਾਂ ਚੰਗੀਆਂ, ਆਪਣੀ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ
ਛੰਨਾ ਸਰਜਾ ਮਿਰਜ਼ਾ ਨੇੜੇ ਤੇਲੀਆਂ ਦਾ ਵਾੜਾ, ਅਲਗੋਂ ਕੋਠੀ ਤੇ ਬਰਨਾਲਾ ਇਹਦੇ ਵਿਚਕਾਰ ਆ ਇਹ ਨਗਰ।
ਹਾਂਜੀ
ਤੇ ਹੂੰ ਫਿਰੋਜ਼ਪੁਰੀਆਂ ਦੇ ਫਾਰਮ ਤੇ ਪਹੁੰਚ ਕੇ ਤਸੱਲੀ ਕਰਿਓ।
ਇਹ ਸੰਧੂ ਸਾਹਿਬ ਵੇਖੋ ਲੇਵਾ ਥਾਂ ਲੇਵਾ ਵੱਛੀ ਦਾ।
ਸਤਿ ਸ੍ਰੀ ਅਕਾਲ।